ਧੰਨ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਓਸਨੋ ਸੁਖ ਨਾ ਉਪਜੈ, ਭਾਵੈ ਸੌ ਗੇੜਾ ਆਵੋ ਜਾਓ। ਨਾਨਕ ਗੁਰਮੁਖ ਸਹਿਜ ਮਿਲੈ, ਸੱਚੇ ਸਿਉ ਲਿਵ ਲਾਓ। ਮਹੱਲਾ ਤੀਜਾ। ਏ ਮਨ ਐਸਾ ਸਤਿਗੁਰ ਖੋਜ ਲਉ, ਜਿਤ ਸੇਵਿਐ ਜਨਮ ਮਰਨ ਦੁਖ ਜਾਏ। ਸਹਸਾ ਮੂਲ ਨ ਹੋਵਈ, ਹਉਮੈ ਸ਼ਬਦ ਜਲਾਏ। ਕੂੜੈ ਕੀ ਪਾਲ ਵਿੱਚੋਂ ਨਿਕਲੈ, ਸੱਚ ਵਸੈ ਮਨ ਆਏ। ਅੰਤਰ ਸ਼ਾਂਤ ਮਨ ਸੁਖ ਹੋਏ, ਸਚ ਸੰਜਮ ਕਾਰ ਕਮਾਏ। ਨਾਨਕ ਪੂਰੈ ਕਰਮ ਸਤਿਗੁਰ ਮਿਲੈ, ਹਰ ਜੀਉ ਕਿਰਪਾ ਕਰੇ ਰਜ਼ਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਵਡਹੰਸ ਕੀ ਵਾਰ ਦੀ ਪਾਵਨ ਵਿਚਾਰ ਆਪ ਜੀ ਨੇ ਚੌਦ੍ਹਵੀਂ ਪਉੜੀ ਦੇ ਨਾਲ ਜੋ ਦੋ ਸ਼ਲੋਕ ਦਰਜ ਨੇ, ਇਹਨਾਂ ਦਾ ਮੂਲ ਪਾਠ ਸਰਵਣ ਕੀਤਾ ਹੈ। ਪਹਿਲੇ ਸ਼ਲੋਕ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਤੋਂ ਸਾਂਝੀ ਕਰ ਰਹੇ ਹਾਂ। ਸ਼ਲੋਕ ਦਾ ਜਿਹੜਾ ਭਾਵ ਹੈ ਪਹਿਲੇ ਦਾ, ਉਹ ਇਹ ਹੈ ਕਿ ਜੇ ਗੁਰੂ ਤੇ ਭਰੋਸਾ ਨਾ ਬੱਝਾ, ਸ਼ਬਦ ਦੇ ਵਿੱਚ ਪਿਆਰ ਨਾ ਪਿਆ, ਤੇ ਤੈਨੂੰ ਆਤਮਿਕ ਸੁੱਖ ਜਿਹੜਾ ਉਹ ਹਾਸਲ ਨਹੀਂ ਹੋਣਾ, ਭਾਵੇਂ ਗੁਰੂ ਕੋਲ ਜਿੰਨੇ ਮਰਜ਼ੀ ਗੇੜੇ ਮਾਰੀ ਜਾ। ਤੇ ਦੋ ਦਿਨ ਆਪਾਂ ਇਸੇ ਵਿਸ਼ੇ ਦੇ ਉੱਤੇ ਲਾਏ ਨੇ। ਪਹਿਲੇ ਦਿਨ ਤੀ ਇਹ ਵਿਚਾਰ ਕੀਤੀ ਸੀ ਕਿ ਆਉਣ ਦੇ ਨਾਲ ਕੁਛ ਨਹੀਂ ਬਣਨਾ ਜੇ ਅੰਦਰ ਨਹੀਂ ਭਿੱਜਿਆ।
ਦੂਸਰੇ ਦਿਨ ਮੈਂ ਬੇਨਤੀ ਕੀਤੀ ਸੀ ਕਿ ਸਤਿਗੁਰ ਕੀ ਪ੍ਰਤੀਤ, ਸਿਰਫ ਇਹ ਤਿੰਨ ਅੱਖਰ ਲਏ ਸਨ, ਸ਼ਬਦ ਲਏ ਸਨ ਕਿ ਗੁਰੂ ਤੇ ਭਰੋਸਾ ਸਾਡਾ ਬੱਝਦਾ ਕਿਉਂ ਨਹੀਂ, ਭਰੋਸਾ ਕਿਵੇਂ ਦਾ ਹੋਣਾ ਚਾਹੀਦਾ ਹੈ। ਕੁਝ ਉਦਾਹਰਨਾਂ ਦਿੱਤੀਆਂ ਸਨ ਤੇ ਸਮਾਪਤੀ ਗੁਰੂ ਅਰਜਨ ਸਾਹਿਬ ਜੀ ਦੇ ਇਸ ਅੰਮ੍ਰਿਤ ਬਚਨ ਤੇ ਕੀਤੀ ਸੀ, ਇਸ ਸਿਰਫ ਅੱਖਰੀ ਅਰਥ ਕਰਕੇ ਕਿ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਸਿਰਫ ਇਹਦੇ ਅੱਖਰੀ ਅਰਥ ਕੀਤੇ ਸਨ ਤੇ ਜੇ ਆਪ ਨੂੰ ਸਬਜੈਕਟ ਯਾਦ ਹੋਵੇਗਾ ਤੇ ਆਪਾਂ ਹੁਣ ਅੱਗੇ ਚੱਲਣ ਦਾ ਯਤਨ ਕਰੀਏ। ਮੈਂ ਬੇਨਤੀ ਕਰਾਂ, ਇਹ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ। ਇਹ ਭੂਮਿਕਾ ਮੈਂ ਤਾਂ ਬੰਨ੍ਹ ਰਿਹਾ ਵੀ ਆਉਣਾ ਆਪਾਂ ਇਸੇ ਵਿਸ਼ੇ ਤੇ ਵੀ ਗੁਰੂ ਤੇ ਭਰੋਸਾ ਨਹੀਂ ਬੱਝਾ। ਹੁਣ ਆਪਾਂ ਜਿੰਨੇ ਵੀ ਬੈਠੇ ਆ ਨਾ, ਮੁਸ਼ਕਲ ਇਸ ਗੱਲ ਦੀ, ਅਸੀਂ ਕਹਿੰਦੇ ਜੀ ਸਾਨੂੰ ਗੁਰੂ ਤੇ ਭਰੋਸਾ ਹੈ, ਪਰ ਕਹਿਣ ਦੇ ਬਾਵਜੂਦ ਵੀ ਅਸੀਂ ਦੁਖੀ ਹਾਂ। ਇਸ ਬੇਨਤੀ ਨੂੰ ਫਿਰ ਆਪਾਂ ਧਿਆਨ ਦੇ ਨਾਲ ਸਮਝੀਏ। ਅਖੌਨੇ ਸਾਰੇ ਸਿੱਖ ਹਾਂ ਤੇ ਅੰਮ੍ਰਿਤ ਬਾਣੀ ਦਾ ਇਹ ਬਿਲਕੁਲ ਅਟਲ ਫੈਸਲਾ ਹੈ, ਕਿਉਂਕਿ ਬਾਣੀ ਦੇ ਵਿੱਚ, ਕਹਿਣ ਦੇ ਵਿੱਚ, ਕਥਨ ਦੇ ਵਿੱਚ ਕੋਈ ਕਮੀ ਨਹੀਂ ਨਾ। ਸਤਿਗੁਰਾਂ ਨੇ ਕਿਹਾ ਦੂਖ ਰੋਗ ਸੰਤਾਪ ਉਤਰੇ, ਕਦੋਂ ਉਤਰੇ? ਸੁਣੀ ਸੱਚੀ ਬਾਣੀ। ਹੁਣ ਅਸੀਂ ਜਿੰਨੇ ਵੀ ਜਾਣੇ ਬੈਠੇ ਹਾਂ, ਸਰੀਰ ਬੈਠੇ ਹਾਂ, ਆਪਾਂ ਸਾਰੇ ਕਹਿੰਦੇ ਵੀ ਸਿੱਖ ਹਾਂ। ਅਸੀਂ ਸਾਰੇ ਬਾਣੀ ਪੜ੍ਹਦੇ ਹਾਂ, ਕੋਈ ਥੋੜ੍ਹੀ ਪੜ੍ਹਦਾ, ਕੋਈ ਬਹੁਤੀ ਪੜ੍ਹਦਾ, ਤੇ ਦੁਖੀ ਫੇਰ ਬੈਠੇ ਹਾਂ। ਹੁਣ ਉਹਦੇ ਪਿੱਛੇ ਕਾਰਨ ਕੀ ਹੈ, ਭਰੋਸਾ ਕਿੰਨਾ ਕੁ ਚਾਹੀਦਾ ਹੈ? ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਵਿਸ਼ਿਆਂ ਦੇ ਉੱਤੇ ਸਮਾਂ ਲੱਗ ਰਿਹਾ ਵੀ ਪਹਿਲਾਂ ਉਦਾਹਰਨਾਂ ਮੈਂ ਤੁਹਾਨੂੰ ਦੇ ਦੇਵਾਂ ਕਿ ਗੁਰੂ ਤੇ ਭਰੋਸਾ ਕਿੰਨਾ ਕੁ ਹੋਣਾ ਚਾਹੀਦਾ ਹੈ। ਸੋ ਜਿਹੜਾ ਬਚਨ ਸਾਂਝਾ ਕੀਤਾ ਇਹ ਗੁਰੂ ਅਰਜਨ ਸਾਹਿਬ ਜੀ ਦਾ, ਤੇ ਇਹਦੇ ਅੰਤਰੀਵ ਥੋੜ੍ਹੇ ਜਿਹੇ ਅਰਥ ਕਰ ਲਈਏ। ਸਤਿਗੁਰੂ ਕਹਿਣ ਲੱਗੇ ਤੁਸੀਂ ਮੇਰੇ ਵਰਗੇ ਮੂਰਖ ਦੀ ਗੱਲ ਕਰਦੇ ਜੇ, ਮੈਂ ਮੂਰਖ ਕੀ ਕੇਤਕ ਬਾਤ ਹੈ। ਕੇਤਕ ਦਾ ਅਰਥ ਕਿੰਨੀ ਕੁ ਵੱਡੀ ਗੱਲ ਹੈ ਮੇਰੇ ਵਾਸਤੇ। ਪਰਮਾਤਮਾ ਦਾ, ਗੁਰੂ ਦਾ, ਮੇਰੇ ਵਰਗੇ ਦਾ ਉਧਾਰ ਕਰਨਾ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹਦਾ ਇਹ ਅਰਥ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਕੋਟ ਦੇ ਟੈਂਕੇ ਨੂੰ ਸਿਹਾਰੀ ਇੱਥੇ, ਇਹਦਾ ਅਰਥ ਕਰਾਂਗੇ ਕਰੋੜਾਂ। ਕੋਟ ਪਰਾਧੀ ਤਰਿਆ ਰੇ, ਕਹਿਣ ਲੱਗੇ ਜਿਹੜਾ ਵੀ ਗੁਰੂ ਦੇ ਚਰਨਾਂ 'ਚ ਆਇਆ, ਭਾਵੇਂ ਬੇਸ਼ੱਕ ਅਪਰਾਧ ਕਿੰਨੇ ਵੀ ਨਾ ਕਿਉਂ ਨਾ ਕੀਤੇ ਹੋਣ, ਉਹ ਸਾਰੇ ਦੇ ਸਾਰੇ ਤਰ ਗਏ ਨੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਉਹ ਤਰਿਆ ਕਿੱਦਾਂ ਜੀ? ਗੁਰ ਨਾਨਕ, ਗੁਰੂ ਨਾਨਕ ਨੂੰ। ਇੱਥੇ ਹੁਣ ਇਹ ਜਿਹਦੇ ਮਰਜ਼ੀ ਵਿਦਵਾਨ ਦੇ ਅਰਥ ਕਰ ਲਿਓ, ਕਿਉਂਕਿ ਕਈ ਵਾਰੀ ਬੰਦਾ ਭੁਲੇਖੇ 'ਚ ਪੈ ਜਾਂਦਾ ਜੀ ਸ਼ਾਇਦ ਗੁਰ ਕਿਸੇ ਹੋਰ ਨੂੰ ਕਿਹਾ, ਗੁਰੂ ਅਰਜਨ ਸਾਹਿਬ ਨੇ ਇਹ ਗੁਰੂ ਨਾਨਕ ਸਾਹਿਬ ਵਾਸਤੇ ਸ਼ਬਦ ਵਰਤਿਆ। ਗੁਰ ਨਾਨਕ ਜਿਨ ਸੁਣਿਆ, ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸੁਣੇ, ਅੱਜ ਤੱਕ ਆਪਾਂ ਸਾਰੇ ਸੁਣ ਰਹੇ ਹਾਂ। ਜਪਜੀ ਸਾਹਿਬ ਗੁਰੂ ਨਾਨਕ ਸਾਹਿਬ ਦਾ ਹਿਰਦਾ ਆਪਾਂ ਸਾਰੇ ਸੁਣ ਰਹੇ ਹਾਂ।
ਗੁਰ ਨਾਨਕ ਜਿਨ ਸੁਣਿਆ, ਦੂਸਰਾ ਸਤਿਗੁਰਾਂ ਨੇ ਬਚਨ ਵਰਤਿਆ, ਪੇਖਿਆ, ਜਿਨ੍ਹਾਂ ਨੇ ਦੀਦਾਰ ਕੀਤੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸੁਣੇ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਦੀਦਾਰ ਕੀਤੇ, ਸਤਿਗੁਰੂ ਕਹਿੰਦੇ ਭਰੋਸਾ ਰੱਖ ਕੇ ਆਇਓ ਸੇ ਫਿਰ ਗਰਭਾਸ ਨਾ ਪਰਿਆ ਰੇ। ਉਹ ਕਦੇ ਵੀ ਮਰ ਜਨਮ ਮਰਨ ਦੇ ਚੱਕਰਾਂ 'ਚ ਨਹੀਂ ਪੈਂਦਾ। ਤੇਰੇ ਅੰਦਰ ਗੁਰੂ ਲਈ ਇੰਨਾ ਭਰੋਸਾ ਹੋਣਾ ਚਾਹੀਦਾ। ਹੁਣ ਗੁਰੂ ਤਾਰਦਾ ਕਿਵੇਂ? ਇੱਕ ਗੁਰੂ ਰਾਮਦਾਸ ਜੀ ਦਾ ਬਚਨ ਪੜ੍ਹ ਦੇਣਾ। ਸਤਿਗੁਰੂ ਕਹਿਣ ਲੱਗੇ, ਮੈਂ ਪਿਛਲੇ ਦਿਨਾਂ 'ਚ ਵੀ ਸਾਂਝਾ ਕੀਤਾ ਸੀ। ਦੇਖੋ, ਮੈਂ ਅਕਸਰ ਕਹਿੰਦਾ ਹੁੰਦਾ, ਆਪਣੇ ਪਾਪ ਨਾ ਦੇਖਿਆ ਕਰੋ। ਕਈ ਵਾਰੀ ਨਾ ਇਹ ਪਾਪਾਂ ਦੀ ਵੀ ਹਉਮੈ ਹੋ ਜਾਂਦੀ ਜੇ ਜੀ, ਵੀ ਮੈਂ ਬੜਾ ਪਾਪੀ ਹਾਂ। ਠੀਕ ਹੈ, ਪਾਪੀ ਹਾਂ ਤੇ ਫਿਰ ਫਾਹ ਲੈ ਲਾ ਜਾ ਕੇ, ਹੁਣ ਕੀ ਕਹਿ ਸਕਦੇ ਤੈਨੂੰ। ਇੱਕੋ ਗੱਲ ਪਾਪੀ ਪਾਪੀ, ਇਹ ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ। ਭੁੱਲਣ ਅੰਦਰ ਸਭ ਕੁਛ, ਸਾਰੇ ਇੱਕੋ ਜਿਹੇ ਆਪਾਂ। ਬਸ ਇਸੇ ਗੱਲ ਦਾ ਢੋਲ ਵਜਾਈ ਜਾਣਾ, ਪਾਪੀ ਪਾਪੀ। ਬਾਣੀ ਨੇ ਤੇ ਪ੍ਰਮਾਣ ਕੀਤਾ ਹੈ, ਜੋ ਪੈ ਹਮ ਨਾ ਪਾਪ ਕਰੰਤਾ ਆਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇ ਮੈਂ ਪਾਪ ਹੀ ਨਾ ਕਰਦਾ ਤੇ ਤੈਨੂੰ ਪੁੰਨੀ ਕਿਹਨੇ ਕਹਿਣਾ ਸੀ? ਇਸ ਕਰਕੇ ਜੇ ਤੂੰ ਪਾਪ ਕੀਤੇ ਨੇ, ਇਹ ਨਾ ਕਹਿ ਵੀ ਮੈਂ ਪਾਪੀ ਹਾਂ, ਮੰਨ ਲਾ ਕਿ ਮੈਂ ਪਾਪ ਕੀਤੇ ਨੇ। ਅਸੀਂ ਕਹੀ ਤੇ ਜਾਂਦੇ ਸਾਰੇ, ਆਪਾਂ ਜਿਹਨੂੰ ਮਰਜ਼ੀ ਮੈਂ ਉਠਾ ਕੇ ਪੁੱਛ ਲਵਾਂ ਨਾ ਵੀ ਭਾਈ ਜੀਵਨ ਕਿੱਦਾਂ ਦਾ, ਤੁਸੀਂ ਸਾਰੇ ਕਹਿਣਾ ਨਹੀਂ ਬਾਬਾ ਜੀ ਬੜੇ ਪਾਪੀ ਆ। ਤੇ ਜੇ ਪੁੱਛੀਏ ਵੀ ਕੋਈ ਪਾਪ ਦੱਸ ਦਿਓ, ਕਿਸੇ ਗਰੀਬ ਦਾ ਹੱਕ ਮਾਰਿਆ, ਮੌਤ ਪੈ ਜਾਣੀ ਜਵਾਬ ਦੇਣ ਲੱਗਿਆ। ਕਿੱਥੋਂ ਦੱਸਾਂਗੇ ਆਪਾਂ? ਸਾਨੂੰ ਪਤਾ ਨਸ਼ਰ ਹੋ ਗਏ ਤੇ ਲੋਕਾਂ 'ਚ ਬਦਨਾਮੀ ਹੋ ਜਾਣੀ ਵੀ ਅੱਛਾ ਇਹਦੇ ਇਹੋ ਜਿਹੇ ਵੀ ਕੰਮ ਨੇ। ਅਸੀਂ ਕਹੀ ਜਾਂਦੇ ਹਾਂ, ਮੰਨਦੇ ਨਹੀਂ। ਗੁਰੂ ਕਹਿੰਦਾ ਕਹਿ ਨਾ, ਮੰਨ ਜਾ, ਬਸ ਇੰਨਾ ਕੁ ਫਰਕ ਹੈ ਸਾਡਾ। ਫੇਰ ਸੁਣਿਓ, ਅਸੀਂ ਕਹਿੰਦੇ ਤੇ ਸਾਰੇ ਪਾਪੀ ਪਰ ਮੰਨਦੇ ਨਹੀਂ। ਇਹ ਇੱਕ ਤਰੀਕਾ ਹੁੰਦਾ ਏ ਆਪਣੀ ਗੱਲ ਨੂੰ ਘੁਮਾ ਕੇ ਕਰਨ ਦਾ ਇੱਕ ਤਰੀਕਾ ਏ। ਇਸ ਕਰਕੇ ਭਾਈ ਜਿਹੜਾ ਸਤਿਗੁਰਾਂ ਦਾ ਮੈਂ ਬਚਨ ਪੜ੍ਹਨ ਲੱਗਾ ਗੁਰੂ ਰਾਮਦਾਸ ਜੀ ਦਾ, ਕਹਿਣ ਲੱਗੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚ, ਜੀਵਨ ਕਾਲ ਦੇ ਵਿੱਚ ਜਿੰਨੇ ਵੀ ਲੋਕ ਨਿੰਦਕ ਆਏ, ਦੁਸ਼ਟ ਆਏ, ਉਹਨਾਂ ਨੂੰ ਕਈਆਂ ਨੂੰ ਸਤਿਗੁਰਾਂ ਨੇ ਫਿਟਕਾਰ ਪਾ ਦਿੱਤੀ ਵੀ ਤੁਸੀਂ ਸਾਡੇ ਘਰ 'ਚ ਪ੍ਰਵਾਨ ਨਹੀਂ ਹੋ ਸਕਦੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਵੀ ਇਹ ਨਿਰਣਾ ਕਰ ਦਿੱਤਾ ਕਿ ਇਹ ਲੋਕ ਝੂਠੇ ਨੇ, ਇਹ ਸਾਡੇ ਘਰ 'ਚ ਨਹੀਂ ਆ ਸਕਦੇ। ਗੁਰੂ ਅਮਰਦਾਸ ਜੀ ਨੇ ਸੋਚਿਆ ਵੀ ਇਹਨਾਂ ਦਾ ਕਸੂਰ ਵੀ ਕੀ ਹੈ, ਕਰ ਜਦੋਂ ਕਰਨ ਕਰਾਉਣ ਵਾਲਾ ਮਾਲਕ ਹੈ। ਕਹਿੰਦੇ ਗੁਰੂ ਨਾਨਕ ਗੁਰੂ ਰਾਮਦਾਸ ਪਾਤਸ਼ਾਹ ਦੀ ਵਾਰੀ ਆਈ। ਗੁਰੂ ਰਾਮਦਾਸ ਮਿਹਰ ਦੇ ਘਰ 'ਚ ਆਏ, ਉਹਨਾਂ ਨੇ ਪਾਪੀਆਂ, ਨਿੰਦਕਾਂ, ਦੁਸ਼ਟਾਂ ਨੂੰ ਸਾਰਿਆਂ ਦਾ ਪਾਰ ਉਤਾਰਾ ਕਰ ਦਿੱਤਾ। ਤੁਸੀਂ ਇਹ ਨਾ ਸੋਚ ਕੇ ਆਇਆ ਕਰੋ, ਮੇਰੀਆਂ ਗੱਲਾਂ ਬੜੀਆਂ ਸਿੱਧੀਆਂ ਜਿਹੀਆਂ ਹੁੰਦੀਆਂ ਪੇਂਡੂ ਜਿਹੀਆਂ, ਇਹ ਕਦੀ ਨਾ ਸੋਚ ਕੇ ਆਇਆ ਕਰੋ ਮੈਂ ਪਾਪੀ ਹਾਂ, ਇਹ ਸੋਚ ਕੇ ਆਇਆ ਕਰੋ ਕਿ ਮੈਨੂੰ ਪਵਿੱਤਰ ਕਰਨ ਵਾਲਾ ਮਾਲਕ ਕਿੱਡਾ ਤਗੜਾ ਬੈਠਾ ਹੋਇਆ। ਉਹ ਸਤਿਗੁਰਾਂ ਦਾ ਪਾਵਨ ਬਚਨ ਹੈ ਜੀ ਗੁਰੂ ਰਾਮਦਾਸ ਜੀ ਦਾ, ਗੁਰ ਬਾਬੇ ਫਿਟਕੇ ਸੇ ਫਿੱਟੇ। ਗੁਰ ਬਾਬੇ ਦਾ ਅਰਥ ਗੁਰੂ ਨਾਨਕ ਸਾਹਿਬ। ਗੁਰ ਬਾਬੇ ਫਿਟਕੇ ਸੇ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ, ਗੁਰ ਦੂਜੀ ਪੀੜ੍ਹੀ ਵਿਚਾਰਿਆ। ਗੁਰ ਅੰਗਦ ਕੀਤੇ ਕੂੜਿਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ, ਕਿਆ ਹੱਥ ਇੰਨਾ ਵਿਚਾਰੇ। ਗੁਰ ਚੌਥੀ ਪੀੜ੍ਹੀ ਟਿਕਿਆ, ਤਿਨ ਨਿੰਦਕ ਦੁਸ਼ਟ ਸਭ ਤਾਰੇ। ਕਹਿੰਦੇ ਗੁਰੂ ਰਾਮਦਾਸ ਦੀ ਵਾਰੀ ਆਈ, ਉਹਨਾਂ ਨੇ ਸਾਰਿਆਂ ਦਾ ਪਾਰ ਉਤਾਰਾ ਕਰ ਦਿੱਤਾ। ਆਹ ਗੁਰੂ ਤੇ ਤੁਹਾਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਗੁਰੂ ਜਿਹੜਾ ਉਹ ਮੈਨੂੰ ਬਖਸ਼ਣ ਵਾਲਾ ਹੈ। ਇੱਕ ਹੋਰ ਬਚਨ ਆਪਾਂ ਅਕਸਰ ਪੜ੍ਹਦੇ ਹਾਂ, ਉਹਦੇ ਵਿੱਚ ਵੀ ਸਤਿਗੁਰਾਂ ਨੇ ਇਹੋ ਗੱਲ ਨੂੰ ਪ੍ਰਵਾਨ ਕੀਤਾ। ਕਹਿਣ ਲੱਗੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਕਹਿੰਦੇ ਮਾਲਕ ਮੈਨੂੰ ਕੋਈ ਆਤਮਿਕ ਸੂਝ ਨਹੀਂ, ਕੋਈ ਗਿਆਨ ਨਹੀਂ। ਧਿਆਨ ਦਾ ਅਰਥ ਨਾ ਹੀ ਬਿਰਤੀ ਜੋੜਨ ਦੀ ਕੋਈ ਤਾਕਤ ਹੈ, ਨਾ ਮੈਨੂੰ ਸਮਝ ਹੈ ਬਿਰਤੀ ਕਿਵੇਂ ਜੋੜਨੀ ਹੈ, ਨਾ ਜੀਵਨ ਦੇ ਵਿੱਚ ਕੋਈ ਸੰਜਮ ਹੈ, ਕੋਈ ਵਿਕਾਰਾਂ ਵੱਲ ਮਾਣੇ ਨੂੰ ਕਾਬੂ ਪਾਉਣ ਦਾ ਯਤਨ ਕੀਤਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾ ਕੋਈ ਚੱਜ ਦਾ ਕਰਮ ਕੀਤਾ। ਸਾਰ, ਸਾਰ ਦਾ ਅਰਥ ਹੁੰਦਾ ਕਦਰ। ਹੁਣ ਮੈਂ ਤੇਰੀ ਕਦਰ ਵੀ ਕੋਈ ਨਹੀਂ ਪਾਈ। ਪਰਮਾਤਮਾ ਨੂੰ ਕਹਿ ਰਹੇ ਨੇ ਵੀ ਮੈਂ ਤੇਰੀ ਕਦਰ ਵੀ ਕੋਈ ਨਹੀਂ ਪਾਈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਪਰ ਮੈਨੂੰ ਇੰਨਾ ਕੁ ਭਰੋਸਾ ਹੈ ਕਿ ਜਿਹਦੇ ਚਰਨਾਂ 'ਚ ਮੈਂ ਆਉਣਾ ਹੈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਥੇ ਵੀ ਸਤਿਗੁਰ ਦੇ ਰਾਰੇ ਨੂੰ ਔਂਕੜ ਹੈ, ਨਾਨਕ ਦੇ ਵੀ ਕੱਕੇ ਨੂੰ ਔਂਕੜ ਹੈ। ਇਹਦੇ ਵਿਆਕਰਨ ਅਰਥ ਵੀ ਇਹੋ ਬਣਦੇ ਗੁਰੂ ਨਾਨਕ। ਕਮਾਲ ਦੀ ਗੱਲ, ਕਈ ਵਾਰੀ ਨਾ ਬੰਦਾ ਭੁਲੇਖਾ ਖਾ ਜਾਂਦਾ ਹੈ। ਮੈਂ ਤਾਂ ਵਿਆਕਰਨ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਕੋਈ ਤੁਹਾਨੂੰ ਗਲਤ ਗਾਈਡ ਨਾ ਕਰ ਦੇਵੇ ਵੀ ਦੇਖੋ ਜੀ ਨਹੀਂ ਇੱਥੇ ਸਤਿਗੁਰੂ ਤੇ ਹੋਰ ਕਿਸੇ ਨੂੰ ਕਿਹਾ। ਵਿਆਕਰਨ ਨਿਯਮ ਮੁਤਾਬਕ ਵੀ ਇੱਥੇ ਜਿਹੜਾ ਸਤਿਗੁਰ ਨਾਨਕ ਸ਼ਬਦ ਹੈ ਗੁਰੂ ਨਾਨਕ ਸਾਹਿਬ ਦੇ ਲਈ ਹੀ ਵਰਤਿਆ ਹੋਇਆ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਮੈਂ ਜਿੰਨਾ ਮਰਜ਼ੀ ਅਪਰਾਧੀ ਹਾਂ, ਗੁਨਾਹਗਾਰ ਹਾਂ, ਮੈਂ ਜੇ ਭਰੋਸਾ ਕਰਕੇ ਆਇਆ ਨਾ ਤੇ ਗੁਰੂ ਆਏ ਹੋਏ ਨੂੰ ਜ਼ਰੂਰ ਬਖਸ਼ਦਾ। ਇੱਕ ਉਦਾਹਰਨ ਭਾਈ ਗੁਰਦਾਸ ਜੀ ਦੇ ਬਚਨਾਂ ਦੀ ਦੇ ਦੇਣਾ, ਫਿਰ ਆਪਾਂ ਅਗਲੇ ਪਾਸੇ ਆਵਾਂਗੇ ਵੀ ਸਾਨੂੰ ਭਰੋਸਾ ਬੱਝ ਕਿਉਂ ਨਹੀਂ ਰਿਹਾ। ਇਹ ਗੁਰੂ ਇੰਨਾ ਬਖਸ਼ਾਂਦਾ। ਵੈਸੇ ਤੇ ਬਾਣੀ ਨੇ ਇਹ ਵੀ ਕਿਹਾ ਕਿ ਅਕਿਰਤ ਘਣਾ ਨੂੰ ਪਾਲਦਾ, ਉਹ ਤੇ ਅਕਿਰਤ ਘਣ ਬੰਦੇ ਨੂੰ ਵੀ ਪਾਲਦਾ ਹੈ। ਅਸੀਂ ਤੇ ਫਿਰ ਵੀ ਥੋੜ੍ਹਾ ਥੋੜ੍ਹਾ ਨਾਮ ਜਿਹੜਾ ਉਹ ਗੁਰੂ ਨਾਨਕ ਦੇ ਨਾਂ ਦੇ ਉੱਤੇ ਚੱਲਦੇ ਆ ਨਾ ਵੀ ਸ਼ਾਇਦ ਅਸੀਂ ਸਿੱਖ ਹਾਂ। ਦੇਖੋ ਇੱਕ ਬੰਦਾ ਅਕਿਰਤ ਘਣ ਹੈ, ਜਿਹੜਾ ਬਿਲਕੁਲ ਅਕਿਰਤ ਘਣ ਹੈ, ਜਿਹਨੇ ਰੱਬ ਦਾ ਕਦੀ ਨਾਮ ਹੀ ਨਹੀਂ ਲਿਆ, ਜਿਹਨੇ ਕਦੀ ਰੱਬ ਦੀ ਕੋਈ ਗੱਲ ਸੁਣੀ ਨਹੀਂ, ਕਹੀ ਨਹੀਂ, ਕੀਤੀ ਨਹੀਂ। ਆਪਾਂ ਤੇ ਚਲੋ ਸ਼ਰਮੋ ਸ਼ਰਮੀ ਬਹੁਤਾ ਨਹੀਂ, ਥੋੜ੍ਹਾ ਬਹੁਤਾ ਤੇ ਸਿੱਖ ਅਖਵਾਉਂਦੇ ਆ ਨਾ। ਮੈਨੂੰ ਇਤਿਹਾਸ ਦੀ ਇੱਕ ਘਟਨਾ ਚੇਤੇ ਆ ਗਈ। ਭਾਈਆ ਜੈ ਰਾਮ ਜੀ ਬੇਬੇ ਨਾਨਕੀ ਨੂੰ ਇੱਕ ਦਿਨ ਕਹਿੰਦੇ ਨੇ, ਦੋਵੇਂ ਜੀ ਬੈਠੇ ਨੇ, ਕਹਿਣ ਲੱਗੇ ਨਾਨਕੀ ਤੇਰੇ ਪਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਬਹੁਤ ਵਡਭਾਗੇ ਨੇ, ਤੂੰ ਭੈਣ ਹੈ ਗੁਰੂ ਨਾਨਕ ਸਾਹਿਬ ਦੀ, ਬੜੇ ਵੱਡੇ ਭਾਗ ਨੇ ਤੁਹਾਡੇ, ਤੁਹਾਡੇ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ। ਮੈਂ ਇੱਥੇ ਇੱਕ ਖਿੰਨ ਰੋਕ ਕੇ ਬੇਨਤੀ ਕਰ ਜਾਵਾਂ, ਪਹਿਲੇ ਤੇ ਬੱਤੀ ਸਾਲ ਜਿਹੜੇ ਪਿਤਾ ਕਾਲੂ ਜੀ ਦੇ ਨੇ ਉਹ ਤੇ ਚਲੋ ਪਿਓ ਪੁੱਤ ਦੀ ਬਣੀ ਨਹੀਂ, ਸੰਸਾਰਿਕ ਜਿਹੜਾ ਰਿਸ਼ਤਾ ਰਿਹਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ, ਪਿਤਾ ਜੀ ਨੇ ਇਹੋ ਮਨ 'ਚ ਸੋਚਣਾ ਵੀ ਇਹਨਾਂ ਨੇ ਕੋਈ ਕੰਮ ਨਹੀਂ ਕਰਦੇ, ਇਹ ਉਹਦਾ ਧਿਆਨ ਨਹੀਂ ਰੱਖਦੇ ਤੇ ਇਹ ਆਪਣੇ ਪਾਸੇ ਜਿਹੜਾ ਜੀਵਨ ਨੂੰ ਸਹੀ ਪਾਸੇ ਨਹੀਂ ਲਾਉਂਦੇ, ਕੁਝ ਖੱਟੀ ਕਮਾਈ ਨਹੀਂ ਕਰਦੇ। ਪਰ ਸੁਲਤਾਨਪੁਰ ਲੋਧੀ ਜਾਣ ਤੋਂ ਬਾਅਦ ਪਿਤਾ ਕਾਲੂ ਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਪੁੱਤਰ ਰੱਬ ਹੈ।
ਤੇ ਜਦੋਂ ਪਹਿਲੀ ਉਦਾਸੀ ਤੋਂ ਵਾਪਸ ਆਏ ਨਾ ਗੁਰੂ ਨਾਨਕ ਸਾਹਿਬ ਜੀ, ਸੁਲਤਾਨਪੁਰ ਤੋਂ ਆਰੰਭ ਕਰਕੇ ਤਲਵੰਡੀ ਤੋਂ ਘੁੰਮ ਕੇ ਗਏ, ਜਦੋਂ ਵਾਪਸ ਆਏ ਤੇ ਇਹ ਤਕਰੀਬਨ ਉਦੋਂ ਪਿਤਾ ਕਾਲੂ ਜੀ ਦੀ ਪਝੱਤਰ ਸਾਲ ਦੀ ਉਮਰ ਬਣਦੀ ਹੈ। ਚਾਲੀ ਦਾ ਜਨਮ ਹੈ, ਚੌਦਾਂ ਸੌ ਚਾਲੀ ਦਾ ਪਿਤਾ ਕਾਲੂ ਜੀ ਦਾ ਜਨਮ ਹੈ ਤੇ ਪੰਦਰਾਂ ਸੌ ਪੰਦਰਾਂ ਦੀ ਜਿਹੜੀ ਪਹਿਲੀ ਉਦਾਸੀ ਦੀ ਸਮਾਪਤੀ ਹੈ। ਪਝੱਤਰ ਸਾਲ ਦੀ ਉਮਰ ਬਣਦੀ ਹੈ। ਗੁਰੂ ਨਾਨਕ ਸਾਹਿਬ ਜਦੋਂ ਤਲਵੰਡੀ ਦੀ ਧਰਤੀ ਤੇ ਆਏ ਤੇ ਆਣ ਕੇ ਸਾਰਿਆਂ ਨੂੰ ਮਿਲੇ, ਪਿਤਾ ਜੀ ਨੂੰ ਮਿਲੇ, ਸਤਿਕਾਰ ਕਰਨ ਲੱਗੇ, ਪਿਤਾ ਦਾ ਪੈਰੀ ਹੱਥ ਲਾਉਣ ਲੱਗੇ। ਪਿਤਾ ਨੇ ਘੁੱਟ ਕੇ ਜੱਫੀ ਪਾ ਲਈ ਤੇ ਸਾਰੇ ਵਿਦਵਾਨ ਇਸ ਗੱਲ ਦੇ ਨਾਲ ਸਹਿਮਤ ਨੇ, ਪਿਓ ਦਾ ਗਲਾ ਭਰ ਗਿਆ, ਕੂਇਆ ਕੋਈ ਨਹੀਂ ਗਿਆ। ਉਹ ਬੋਲਦਾ ਵੀ ਕਿੱਥੋਂ, ਇੱਕ ਪਿਓ ਸੀ, ਇੱਕ ਗੁਰੂ ਨਾਨਕ ਦਾ ਪਿਓ ਸੀ। ਫਿਰ ਮੇਰੀ ਬੇਨਤੀ ਨੂੰ ਸਮਝਿਓ, ਅੱਠ ਸਾਲ ਬਾਹਰ ਰਿਹਾ ਹੈ ਪੁੱਤ ਗੁਰੂ ਨਾਨਕ ਸਾਹਿਬ, ਸਵਾ ਅੱਠ ਸਾਲ ਦੀ ਪਹਿਲੀ ਉਦਾਸੀ ਹੈ। ਸਾਡਾ ਅੱਜ ਅਸੀਂ ਧੀਆਂ ਪੁੱਤਾਂ ਨੂੰ ਬਾਹਰ ਭੇਜਦੇ ਹਾਂ, ਸਾਡੇ ਕੋਲ ਮੋਬਾਈਲ ਫੋਨ ਨੇ, ਹਰ ਤਰੀਕੇ ਨਾਲ ਗੱਲਬਾਤ ਹੁੰਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਤੁਸੀਂ ਬੈਠੇ ਜੇ, ਪੁਰਾਣੇ ਸਮਿਆਂ ਦੇ ਵਿੱਚ ਚਿੱਠੀ ਪੱਤਰ ਹੁੰਦਾ ਸੀ। ਗੁਰੂ ਨਾਨਕ ਸਾਹਿਬ ਦੇ ਤੇ ਚਿੱਠੀ ਪੱਤਰ ਵੀ ਨਹੀਂ ਸੀ ਕੋਈ ਮਿਲਦਾ ਸਾਨੂੰ, ਕੋਈ ਚਿੱਠੀ ਪੱਤਰ ਕੋਈ ਅਤਾ ਪਤਾ ਨਹੀਂ। ਜਿੱਦਣ ਉਦਾਸੀ ਤੇ ਜਾਣ ਲੱਗੇ ਉਦਣ ਪਤਾ ਲੱਗ ਗਿਆ ਸੀ ਮੇਰਾ ਪੁੱਤ ਕੀ ਹੈ। ਅੱਠ ਸਾਲ ਇੱਕ ਗੁਰੂ ਦੇ ਇੰਤਜ਼ਾਰ ਦੇ ਵਿੱਚ ਇੱਕ ਸਿੱਖ ਵੀ ਅੰਦਰ ਦਾ ਤੜਫਦਾ ਪਿਆ ਸੀ। ਮੈਂ ਜਦੋਂ ਵਾਚ ਰਿਹਾ ਸੀ ਰਾਤੀ ਇਸ ਸਾਖੀ ਨੂੰ, ਮੇਰੇ ਮਨ 'ਚ ਆਇਆ ਵੀ ਇਹ ਕਿੰਨਾ ਕੁ ਪ੍ਰੇਮ ਹੋਵੇਗਾ। ਇੱਕ ਪਿਓ ਹੈ, ਇੱਕ ਤੇ ਪਿਓ, ਸਾਡੇ ਵੀ ਬੱਚੇ ਬਾਹਰ ਨੇ, ਤੁਸੀਂ ਮਹਿਸੂਸ ਕਰ ਸਕਦੇ ਜੇ, ਇੱਕ ਪਿਓ ਦਾ ਹਿਰਦਾ ਏ, ਇੱਕ ਪਿਓ ਕਿਹਦਾ ਏ ਜਿਹਦੇ ਅੱਗੇ ਸਮੁੱਚੀ ਕਾਇਨਾਤ ਝੁਕਦੀ ਏ। ਗੁਰੂ ਨਾਨਕ ਦਾ ਪਿਓ ਹੈ, ਉਹਦਾ ਅੰਦਰ ਕਿੱਥੇ ਕੁ ਟਿਕਿਆ ਹੋਵੇਗਾ, ਮਹਿਸੂਸ ਕਰੋ ਤੁਸੀਂ। ਹੁਣ ਭਾਈ ਜੈ ਰਾਮ ਜੀ ਜਿਹੜੀ ਸਾਖੀ ਕਹਿਣ ਲੱਗਾ, ਭਾਈ ਜੈ ਰਾਮ ਜੀ ਕਹਿਣ ਲੱਗੇ, ਨਾਨਕੀ ਦੇਖ ਤੇਰੇ ਮਾਤਾ ਪਿਤਾ ਬੜੇ ਵਡਭਾਗੇ ਨੇ, ਉਹਨਾਂ ਦੇ ਘਰ ਦੇ ਵਿੱਚ ਪਰਮੇਸ਼ਰ ਆਇਆ ਹੋਇਆ ਏ। ਨਾਨਕੀ ਤੂੰ ਬੜੀ ਵਡਭਾਗੀ ਐ, ਤੇਰਾ ਵੀਰ ਹੈ, ਕੱਲੀ ਕੱਲੀ ਭੈਣ ਹੈ ਨਾ, ਕੱਲੀ ਭੈਣ ਦਾ ਸਮੁੱਚੀ ਕਾਇਨਾਤ ਦਾ ਮਾਲਕ ਕੱਲੀ ਭੈਣ ਹੈ ਜਿਹਦਾ ਵੀਰ ਬਾਬਾ ਨਾਨਕ ਹੈ। ਨਾਨਕੀ ਤਲਵੰਡੀ ਬੜੀ ਵਡਭਾਗੀ ਹੈ, ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਨੇ ਆਉਣਾ ਕੀਤਾ ਏ। ਇੰਨੀਆਂ ਗੱਲਾਂ ਕਹਿ ਕੇ ਭਾਈ ਜੈ ਰਾਮ ਜੀ ਕਹਿਣ ਲੱਗੇ, ਨਾਨਕੀ ਥੋੜ੍ਹੇ ਥੋੜ੍ਹੇ ਅਸੀਂ ਵੀ ਵਡਭਾਗੇ ਹਾਂ, ਸਾਡਾ ਵੀ ਤੇਰੇ ਘਰ ਦੇ ਨਾਲ ਨਾਤਾ ਪੈ ਗਿਆ। ਆਹ ਗੁਰੂ ਦਾ ਪ੍ਰੇਮ ਹੁੰਦਾ ਹੈ। ਆ ਆਪਣੇ ਆਪ ਨੂੰ ਵਡਭਾਗੇ ਮੰਨਿਆ ਕਰੋ। ਮੈਂ ਤਾਂ ਇਹ ਥੋੜ੍ਹੇ ਜਿਹੇ ਤੁਹਾਡੇ ਸਾਹਮਣੇ ਇਤਿਹਾਸ ਦਾ ਪੱਖ ਰੱਖਤਾ, ਹਮੇਸ਼ਾ ਨੈਗੇਟਿਵਿਟੀ ਨਹੀਂ ਲਿਆਈ ਦੀ ਹੁੰਦੀ। ਸੋਚਿਆ ਕਰੋ ਕਿ ਸਤਿਗੁਰੂ ਜੇ ਠੀਕ ਹੈ ਅਸੀਂ ਪਾਪ ਕਰਦੇ ਹਾਂ, ਠੀਕ ਹੈ ਅਸੀਂ ਬਹੁਤੇ ਬੁਰੇ ਹਾਂ, ਪਰ ਕਿਤੇ ਨਾ ਕਿਤੇ ਮਾਣ ਮਹਿਸੂਸ ਕਰਿਆ ਕਰੋ, ਹੈ ਤੇ ਅਸੀਂ ਸਿੱਖਾਂ ਦੇ ਘਰ 'ਚ ਹੀ ਜੰਮੇ ਨਾ, ਖੂਨ ਤੇ ਸਾਡੇ ਅੰਦਰ ਸਿੱਖਾਂ ਦਾ ਹੀ ਹੈ ਨਾ। ਅੱਜ ਨਹੀਂ ਤੇ ਸ਼ਾਮ ਨੂੰ, ਸਵੇਰ ਦਾ ਗਿਆ ਕਹਿੰਦੇ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦਾ, ਕਿਤੇ ਤੇ ਆਪਾਂ ਵਾਪਸ ਆਵਾਂਗੇ ਨਾ।
ਇਸ ਕਰਕੇ ਜਿਹੜਾ ਭਾਈ ਸਾਹਿਬ ਗੁਰਦਾਸ ਜੀ ਦਾ ਬਚਨ ਕਹਿਣ ਲੱਗਾ ਸਾ, ਉਹਦੇ 'ਚ ਵੀ ਇਹੋ ਗੱਲ ਹੈ, ਤੇਰੇ ਅੰਦਰ ਲੱਖਾਂ ਗੁਨਾਹ ਨੇ, ਆਣ ਕੇ ਸਵੀਕਾਰ ਕਰ ਲਈ, ਗੁਰੂ ਤੈਨੂੰ ਬਖਸ਼ ਦੇਵੇਗਾ। ਅਸੀਂ ਸਿਰਫ ਮੰਨਦੇ ਨਹੀਂ ਆ। ਉਹ ਭਾਈ ਸਾਹਿਬ ਦਾ ਬਚਨ ਹੈ, ਕਹਿਣ ਲੱਗੇ ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਹਉ ਪਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਦਾ ਠੱਗ ਦੇਸ਼ ਠਗੰਦਾ, ਵਿਸ਼ਵਾਸ ਘਾਤੀ ਅਕਿਰਤ ਘਾਣ ਮੈਂ ਕੋ ਨਾ ਰਹੰਦਾ। ਅਖੀਰ ਤੇ ਜਾ ਕੇ ਕਹਿੰਦੇ ਨੇ ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਕਹਿਣ ਲੱਗੇ ਤੇਰੇ ਅੰਦਰ ਇੰਨੇ ਗੁਨਾਹ ਹੋਣ ਫਿਰ ਵੀ ਉਹਨੂੰ ਜਪ ਲਈ, ਉਹ ਤੈਨੂੰ ਫਿਰ ਵੀ ਬਖਸ਼ ਦੇਵੇਗਾ। ਅਸੀਂ ਸਿਰਫ, ਮੈਂ ਕੱਲ੍ਹ ਪਰਸੋਂ ਦਾ ਬੋਲ ਰਿਹਾ, ਸਾਡੇ ਅੰਦਰ ਭਰੋਸਾ ਨਹੀਂ ਵੱਜਦਾ। ਬਸ ਲੋੜ ਭਰੋਸੇ ਦੀ ਹੈ। ਜਿੱਦਣ ਭਰੋਸਾ ਵੱਜ ਗਿਆ, ਰੱਬ ਕੋਈ ਬਹੁਤੀ ਦੂਰ ਵਾਲੀ ਗੱਲ ਨਹੀਂ। ਰੱਬ ਦਾ ਇੱਦਾਂ ਦਾ ਕੋਈ ਦੂਰ ਵਾਲਾ ਮਸਲਾ ਨਹੀਂ ਹੈਗਾ ਵੀ ਉਹਨੇ ਇੰਨੇ ਚਿਰ ਬਾਅਦ ਮਿਲਣਾ, ਇੰਨੇ ਚਿਰ ਬਾਅਦ। ਜਿੱਦਣ ਤੇਰੇ ਅੰਦਰ ਭਰੋਸਾ ਵੱਜ ਗਿਆ, ਰੱਬ ਤੈਨੂੰ ਉੱਦਣ ਮਿਲ ਜੇਗਾ। ਤੇ ਜਿੱਦਣ ਰੱਬ ਮਿਲ ਗਿਆ ਬੰਦਾ, ਉੱਦਣ ਰੱਬ ਦਾ ਰੂਪ ਹੋ ਜਾਂਦਾ ਹੈ ਜੀ। ਜਦੋਂ ਰੱਬ ਦਾ ਰੂਪ ਹੋ ਗਿਆ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੇ। ਉਦਣ ਕਿੰਨੇ ਕਹਿਣਾ ਕਬੀਰ ਕੌਣ ਹੈ ਤੇ ਉਦਣ ਕਿੰਨੇ ਕਹਿਣਾ ਰੱਬ ਕੌਣ ਹੈ। ਜਬ ਹਮ ਹੋਤੇ ਤਬ ਤੂੰ ਨਾਹੀ। ਅਜੇ ਤੱਕ ਇਹੋ ਫਰਕ ਹੈ ਨਾ, ਮੈਂ ਪਾਪੀ ਹਾਂ ਤੇ ਤੂੰ ਰੱਬ ਹੈ, ਬਸ ਮੈਂ ਮੈਂ ਚੱਲਦੀ ਹੈ, ਤੂੰ ਦੀ ਤੇ ਗੱਲ ਹੀ ਨਹੀਂ ਕੋਈ ਆਪਾਂ ਛੇੜਦੇ। ਅਬ ਤੂੰ ਹੀ, ਹੁਣ ਭਰੋਸਾ ਹੋ ਗਿਆ ਵੀ ਮੈਨੂੰ ਬਚਾਉਣ ਵਾਲਾ ਤੂੰ ਬੈਠਾ ਹੋਇਆ ਹੈ। ਅਬ ਤੂੰ ਹੀ ਮੈਂ ਨਾਹੀ, ਹੁਣ ਮੇਰੇ ਅੰਦਰ ਦੀ ਮੈਂ ਖਤਮ ਹੋ ਗਈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਭਰੋਸਾ ਰੱਖ ਕੇ ਆਓ, ਗੁਰੂ ਜਿਹੜਾ ਉਹ ਬਖਸ਼ ਦਿੰਦਾ ਹੈ। ਖੈਰ ਆਪਾਂ ਇਸ ਗੱਲ ਨੂੰ ਜ਼ਿਆਦਾ ਨਾ ਲਮਕਾਈਏ, ਕਈ ਵਾਰੀ ਬੰਦਾ ਬੋਰ ਵੀ ਹੋ ਜਾਂਦਾ ਵੀ ਇੱਕੋ ਸਬਜੈਕਟ ਨੂੰ ਜ਼ਿਆਦਾ ਚਿਰ ਖਿੱਚਿਆ ਜਾਂਦਾ ਹੈ। ਜਿਹੜੀ ਮੈਂ ਬੇਨਤੀ ਕਰ ਰਿਹਾ ਉਹ ਇਹ ਕਰ ਰਿਹਾ ਕਿ ਗੁਰੂ ਤੇ ਇੰਨਾ ਕੁ ਭਰੋਸਾ ਰੱਖੋ ਕਿ ਗੁਰੂ ਤੁਹਾਨੂੰ ਇੱਕ ਦਿਨ ਜ਼ਰੂਰ ਬਖਸ਼ ਦੇਵੇਗਾ। ਪਰਸੋਂ ਵੀ ਮੈਂ ਇਹੋ ਉਦਾਹਰਨ ਦਿੱਤੀ ਸੀ ਕਿ ਜਿੰਨਾ ਚਿਰ ਅਖੀਰਲੇ ਸਵਾਸ ਨੇ ਨਾ, ਅਖੀਰਲੇ ਸਵਾਸਾਂ ਤੱਕ ਭਰੋਸਾ ਰੱਖੋ, ਗੁਰੂ ਅਖੀਰਲੇ ਸਵਾਸਾਂ ਤੇ ਵੀ ਬੌੜੀ ਕਰਦਾ। ਮੈਨੂੰ ਫਿਰ ਇਤਿਹਾਸ ਰੋਕ ਰਿਹਾ, ਮੈਂ ਇੱਕ ਸਾਖੀ ਫਿਰ ਤੁਹਾਡੇ ਸਾਹਮਣੇ ਰੱਖ ਦਿੰਦਾ। ਮੇਰੇ ਮਨ 'ਚ ਹੁੰਦਾ ਵੀ ਆਪਾਂ ਮੰਨ ਜਾਈਏ ਥੋੜ੍ਹਾ ਜਿਹਾ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬੜਾ ਪਿਆਰਾ ਸਿੱਖ ਹੈ ਜਿਹਦਾ ਨਾਮ ਚਾਚਾ ਫੱਗੂ ਹੈ। ਮੈਨੂੰ ਸਿਰਫ ਮੌਕੇ ਦੀ ਗੱਲ ਕਰਨੀ, ਬਾਕੀ ਸਾਖੀ ਨਹੀਂ ਲੈਣੀ, ਆਪਾਂ ਸਾਂਝੀ ਕੀਤੀ ਹੋਈ ਹੈ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ ਕਿ ਮੈਂ ਜਿਹੜਾ ਉਹ ਤੇਰੇ ਕੋਲ ਜ਼ਰੂਰ ਆਵਾਂਗਾ।
ਤੇ ਇਹਨੇ ਮਨ ਦੇ ਵਿੱਚ ਇੰਨਾ ਕੁ ਪਿਆਰ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਾਸਤੇ, ਇਹ ਬਜ਼ੁਰਗ ਹੋ ਗਿਆ ਤੇ ਇਹਨੇ ਆਪਣੇ ਘਰ ਦਾ ਜਿਹੜਾ ਡਿਉਰੀ ਦਾ ਦਰਵਾਜ਼ਾ ਹੈ ਨਾ, ਉਹ ਵੀ ਵੱਡਾ ਬਣਵਾਇਆ ਸੀ। ਮਨ ਸੋਚਦਾ ਸੀ, ਇਹਨੇ ਮਹਿਲ ਨਵਾਂ ਤਿਆਰ ਕਰਵਾਇਆ ਘਰ, ਡਿਉਰੀ ਦਾ ਦਰਵਾਜ਼ਾ ਵੱਡਾ ਬਣਾਇਆ। ਮਨ ਸੋਚਦਾ ਏ, ਇੰਨਾ ਭਰੋਸਾ ਏ ਕਿ ਗੁਰੂ ਜਿਹੜਾ ਉਹ ਮੇਰੇ ਘਰ ਦੇ ਵਿੱਚ ਸਿੱਧਾ ਘੋੜੇ ਤੇ ਚੜ੍ਹ ਕੇ ਆਵੇਗਾ। ਡਿਉਰੀ ਦਾ ਦਰਵਾਜ਼ਾ ਵੱਡਾ ਬਣਾਇਆ ਵੀ ਗੁਰੂ ਨੂੰ ਰੁਕਣਾ ਨਾ ਪਵੇ। ਜਿਹੜਾ ਆਪਣਾ ਅੰਦਰ ਕਮਰਾ ਏ, ਉੱਥੇ ਪਲੰਘ ਲਾਇਆ ਤੇ ਪਲੰਘ ਦੇ ਉੱਤੇ ਅਜੇ ਆਪ ਆਸਣ ਨਹੀਂ ਲਾਇਆ, ਆਸ ਲਾਈ ਹੈ ਵੀ ਇੱਥੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨਗੇ, ਬਿਰਾਜਣਗੇ ਤੇ ਮੈਂ ਬਾਅਦ ਚ ਬਿਰਾਜਾਂਗਾ। ਹੁਣ ਅਖੀਰਲਾ ਸਮਾਂ ਆਉਂਦਾ ਗਿਆ ਚਾਚਾ ਫੱਗੂ ਦਾ, ਬਜ਼ੁਰਗੀ ਆ ਗਈ, ਮੌਤ ਨੇੜੇ ਭਾਸਦੀ ਹੈ, ਪਰ ਅੰਦਰ ਦਾ ਜਿਹੜਾ ਗੁਰੂ ਲਈ ਪ੍ਰੇਮ ਸੀ ਉਹ ਅਰਸ਼ਾਂ ਦੇ ਉੱਤੇ ਜਾ ਰਿਹਾ ਹੈ। ਪਰਿਵਾਰ ਨੂੰ ਕਹਿ ਦਿੱਤਾ ਕਿ ਰਾਤ ਨੂੰ ਦਰਵਾਜ਼ਾ ਨਾ ਬੰਦ ਕਰਿਆ ਕਰੋ। ਪਰਿਵਾਰ ਨੇ ਵੀ ਕਹਿ ਦਿੱਤਾ ਵੀ ਇਹ ਕਮਲਾ ਹੋ ਗਿਆ, ਰਾਤ ਕੋਈ ਕੁੱਤਾ ਬਿੱਲੀ ਅੰਦਰ ਆਵੇਗਾ, ਦਰਵਾਜ਼ਾ ਕਿਉਂ ਨਹੀਂ ਬੰਦ ਕਰਨਾ? ਪਰ ਇਹਨੇ ਪਰਿਵਾਰ ਨੂੰ ਕਹਿਣਾ, ਮੈਂ ਤੁਹਾਡੇ ਕੋਲ ਕੁਛ ਨਹੀਂ ਮੰਗਦਾ, ਬਸ ਦਰਵਾਜ਼ਾ ਰਾਤ ਨੂੰ ਬੰਦ ਨਾ ਕਰਿਓ। ਇਹਨੇ ਜੀ ਗੁਰੂ ਗੁਰੂ ਜਪੀ ਜਾਣਾ, ਗੁਰੂ ਗੁਰੂ ਜਪੀ ਜਾਣਾ। ਆਖਰ ਜੇ ਭਰੋਸਾ ਸੀ, ਸਿਰਫ ਮੈਂ ਭਰੋਸੇ ਤੇ ਬੋਲ ਰਿਹਾ, ਜੇ ਗੁਰੂ ਤੇ ਭਰੋਸਾ ਸੀ, ਅੱਜ ਘੋੜੇ ਦੇ ਪੌੜਾਂ ਦੀ ਆਵਾਜ਼ ਆਈ ਤੇ ਅੱਖਾਂ ਖੋਲ ਕੇ ਕੀ ਦੇਖਦਾ, ਜਿਸ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦਾ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਘੋੜੇ ਸਮੇਤ ਇਹਦੇ ਘਰ ਦੇ ਵਿੱਚ ਆਏ। ਜਿਸ ਵੇਲੇ ਘੋੜੇ ਸਮੇਤ ਇਹਦੇ ਘਰ ਦੇ ਵਿੱਚ ਆਏ ਤੇ ਇਹ ਬੰਦਗੀ ਦੇ ਵਿੱਚ ਬੈਠਾ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਫੱਗੂ ਅੱਖਾਂ ਖੋਲ। ਅੱਖਾਂ ਖੋਲੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਘੋੜੇ ਦੇ ਉੱਤੇ ਇਹਦੇ ਸਾਹਮਣੇ ਮੌਜੂਦ ਨੇ। ਇਹਨੇ ਆਣ ਕੇ ਸਤਿਗੁਰਾਂ ਦੀ ਸੇਵਾ ਕੀਤੀ। ਸਤਿਗੁਰਾਂ ਨੇ ਕਿਹਾ, ਜੇ ਤੂੰ ਭਾਵਨਾ ਦੇ ਨਾਲ ਯਾਦ ਕੀਤਾ ਤੇ ਮੈਂ ਆਇਆ ਜ਼ਰੂਰ। ਸਿਰਫ ਮੈਂ ਇਹ ਸਾਖੀ ਥੋੜ੍ਹੀ ਜਿਹੀ ਬੜੀ ਸ਼ਾਰਟ ਜਿਹੀ ਤੁਹਾਨੂੰ ਸੁਣਾਈ ਹੈ, ਇਹ ਤਾਂ ਸੁਣਾਈ ਹੈ ਵੀ ਭਰੋਸਾ ਰੱਖੋ ਹਰ ਇੱਕ ਚੀਜ਼ ਦਾ, ਜੇ ਭਰੋਸਾ ਰੱਖੋਗੇ ਤੇ ਗੁਰੂ ਬੌੜੀ ਜ਼ਰੂਰ ਕਰਦਾ ਹੈ। ਹੁਣ ਸਾਡਾ ਭਰੋਸਾ ਨਹੀਂ ਵੱਜਦਾ, ਕਿਉਂਕਿ ਸ਼ਲੋਕ ਨੇ ਸਾਰਾ ਨੈਗੇਟਿਵ ਚੱਲਣਾ ਹੈ ਤੇ ਮਨ 'ਚ ਆਵੇਗਾ ਵੀ ਆਪਾਂ ਤੇ ਸਾਰੇ ਸਿੱਖ ਅਖਵਾਉਂਦੇ ਹਾਂ। ਇੱਥੋਂ ਤੱਕ ਦਾ ਭਰੋਸਾ ਚਾਹੀਦਾ। ਮੈਂ ਉੱਦਣ ਭਾਈ ਮੰਝ ਦੀ ਸਾਖੀ ਦਿੱਤੀ ਸੀ, ਅੱਜ ਇੱਕ ਦੋ ਘਟਨਾਵਾਂ ਦਾ ਹੋਰ ਜ਼ਿਕਰ ਕਰ ਦਿੱਤਾ ਹੈ। ਹੁਣ ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਲੋਕ ਹੈ, ਸ਼ਲੋਕ ਮਹੱਲਾ ਤੀਜਾ। ਸਤਿਗੁਰੂ ਕਹਿਣ ਲੱਗੇ, ਸਤਿਗੁਰ ਕੀ ਪ੍ਰਤੀਤ ਨਾ ਆਈਆ। ਹੁਣ ਅਸੀਂ ਬਾਣੀ ਤੇ ਬੜੀ ਪੜ੍ਹਦੇ ਹਾਂ, ਪਰ ਗੁਰੂ ਤੇ ਭਰੋਸਾ ਨਹੀਂ ਬੱਝਾ। ਅਸੀਂ ਅਖਵਾਉਨੇ ਸਿੱਖ ਆ, ਪਰ ਗੁਰੂ ਤੇ ਭਰੋਸਾ ਨਹੀਂ ਬੱਝਿਆ। ਸਤਿਗੁਰੂ ਕਹਿੰਦੇ ਭਰੋਸਾ ਨਹੀਂ, ਮਾਫ ਕਰਨਾ, ਕਥਾ ਕਹਾਣੀਆਂ ਕਰਕੇ ਸੁਣ ਕੇ ਵੀ ਸਾਡਾ ਭਰੋਸਾ ਨਹੀਂ ਬੱਝ ਰਿਹਾ ਅੱਜ। ਇਹੋ ਕਾਰਨ ਹੈ ਕਿ ਕੁਝ ਲੋਕ ਜਿਹੜੇ ਨੇ ਉਹ ਸਿੱਖ ਮੱਤ ਤੋਂ ਅੰਨ ਮੱਤ ਵਾਲੇ ਪਾਸੇ ਜਾਂਦੇ ਨੇ। ਤੇ ਕਈ ਵਾਰੀ ਨਾ ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਕਈ ਵਾਰੀ ਇਹ ਕਹਿਣ ਸੁਣਨ ਨੂੰ ਮਿਲ ਜਾਂਦਾ ਜੀ ਸਿੱਖ ਜਿਹੜਾ ਭਟਕਦਾ ਫਿਰਦਾ ਏ, ਪਰ ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਪੜ੍ਹੋਗੇ, ਬਾਣੀ ਕਹਿੰਦੀ ਸਿੱਖ ਭਟਕਦਾ ਹੀ ਨਹੀਂ, ਜਿਹੜਾ ਭਟਕਦਾ ਉਹ ਸਿੱਖ ਹੀ ਨਹੀਂ ਹੈਗਾ। ਗੁਰੂ ਅਮਰਦਾਸ ਜੀ ਦੇ ਦੋ ਬਚਨ ਸਿਰਫ ਉਦਾਹਰਨਾਂ, ਇੱਕ ਤੇ ਬੇਮੁਖ ਦੀ ਗੱਲ ਕੀਤੀ, ਉੱਥੇ ਕਿਸੇ ਦਾ ਜ਼ਿਕਰ ਨਹੀਂ ਕੀਤਾ ਵੀ ਉਹ ਬੇਮੁਖ ਕੌਣ ਹੈ। ਜੇ ਕੋ ਗੁਰ ਤੇ ਬੇਮੁਖ ਹੋਵੇ, ਉੱਥੇ ਜੇ ਕੋ ਦਾ ਅਰਥ ਆਪਾਂ ਵਿਆਕਰਨ ਸਿੱਧਾ ਵੀ ਜਿਹੜਾ ਮਰਜ਼ੀ ਹੋ ਸਕਦਾ ਹੈ। ਭੇਖ ਦੀ ਕਿਹੜੀ ਗੱਲ, ਇੱਥੇ ਭੇਖ ਦਾ ਤੇ ਮਸਲਾ ਹੀ ਕੋਈ ਨਹੀਂ। ਜੇ ਕੋ ਗੁਰ ਤੇ ਬੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਗੁਰੂ ਤੋਂ ਬਿਨਾਂ ਆਤਮਿਕ ਅਵਸਥਾ ਨਹੀਂ। ਤੇ ਜਿੱਥੇ ਸਨਮੁਖ ਦੀ ਗੱਲ ਕੀਤੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਉੱਥੇ ਸਿੱਖ ਕਿਹਾ ਜਿਹੜਾ ਸਨਮੁਖ ਰਹਿੰਦਾ ਉਹ ਹੀ ਸਿੱਖ ਹੈ, ਜਿਹੜਾ ਗੁਰੂ ਦੇ ਬਚਨਾਂ ਤੇ ਚੱਲਦਾ ਉਹੀ ਉਹ ਸਿੱਖ ਹੈ। ਜੇ ਆਪਾਂ ਸਵੇਰੇ ਉੱਠ ਕੇ ਜਪਜੀ ਸਾਹਿਬ ਨੇ ਕੀਤਾ, ਮੂੰਹ ਧੋਤਾ ਤੇ ਚਾਹ ਪੀ ਕੇ ਕੰਮ ਤੇ ਨਿਕਲ ਪਈ, ਉਹ ਸਿੱਖ ਵੀ ਕਾਹਦਾ ਹੋਇਆ? ਮੈਂ ਪਿਛਲੇ ਦਿਨਾਂ 'ਚ ਇਹਦੀ ਆਪਾਂ ਵਿਚਾਰ ਕਰ ਚੁੱਕੇ ਹੋਏ ਹਾਂ। ਇਸ ਕਰਕੇ ਜਿਹੜਾ ਸਿੱਖ ਉਹੋ ਹੀ ਹੈ ਜਿਹੜਾ ਗੁਰੂ ਦੇ ਨਾਲ ਜੁੜਿਆ, ਭੇਖ ਦੇ ਮਸਲੇ ਦੇ ਵਿੱਚ ਨਾ ਕਦੀ ਵੀ ਪਈਏ। ਸਤਿਗੁਰੂ ਕਹਿਣ ਲੱਗੇ ਸਤਿਗੁਰ ਕੀ ਪਰਤੀਤ ਨਾ ਆਈਆ, ਕਹਿੰਦੇ ਗੁਰੂ ਤੇ ਤੈਨੂੰ ਭਰੋਸਾ ਕੋਈ ਨਹੀਂ ਬੱਝਾ। ਸ਼ਬਦ ਨਾ ਲਾਗੋ ਭਾਉ, ਭਾਉ ਦਾ ਅਰਥ ਕੀਤਾ ਸੀ ਮੈਂ ਪ੍ਰੇਮ, ਤੇ ਸ਼ਬਦ ਦੇ ਨਾਲ ਪ੍ਰੇਮ ਨਹੀਂ ਜੁੜਿਆ। ਹੁਣ ਬਾਣੀ ਦੋ ਤਰੀਕਿਆਂ ਦੇ ਨਾਲ ਪੜ੍ਹੀ ਜਾਂਦੀ, ਇੱਕ ਕਹਿਣ ਸੁਣਨ ਤੇ ਪੜ੍ਹੀ ਜਾਂਦੀ ਹੈ ਫਾਰਮੈਲਿਟੀ, ਕਿਸੇ ਨੇ ਕਹਿਤਾ ਪਾਠ ਕਰ ਲਿਆ ਕਰੀ ਤੇਰਾ ਕੰਮ ਬਣ ਜਾਏਗਾ, ਜੋ ਅੱਜ ਕੱਲ੍ਹ ਜ਼ਿਆਦਾ ਚੱਲਦਾ ਲੁੱਟਣ ਵਾਲਾ ਕੰਮ। ਅਸੀਂ ਬਸ ਉਸੇ ਤਰੀਕੇ ਦੇ ਨਾਲ ਵੇਖੋ ਵੇਖੀ ਜਿਹੜਾ ਉਹ ਪੰਜ ਪਾਠ ਕਰ ਲਓ, ਸੱਤ ਕਰ ਲਓ, ਇੰਨੇ ਕਰ ਲਓ, ਆਪਾਂ ਕਰੀ ਜਾਂਦੇ ਹਾਂ। ਪਰ ਗੁਰੂ ਅਰਜਨ ਸਾਹਿਬ ਨੇ ਕੀ ਕਿਹਾ ਸੀ? ਇੱਥੇ ਗਿਣਤੀ ਦਾ ਮਸਲਾ ਨਹੀਂ, ਇਹ ਗੱਲ ਚੇਤਾ ਰੱਖ ਲਿਓ। ਜਿੱਥੇ ਗਿਣਤੀ ਦੀ ਗੱਲ ਹੈ ਉੱਥੇ ਅੰਮ੍ਰਿਤ ਬਾਣੀ ਦਾ ਫੈਸਲਾ ਏ, ਲੇਖਿਆ ਕਤੇ ਨਾ ਛੁੱਟੀਆਂ। ਲੇਖੇ ਦੇ ਨਾਲ ਨਹੀਂ ਤੁਹਾਡਾ, ਤੁਸੀਂ ਭਾਵੇਂ ਰੋਜ਼ ਦੇ ਦਸ ਕਰੀ ਜਾਓ, ਭਾਵੇਂ ਪੰਜਾਹ ਕਰ ਲਓ ਤੇ ਭਾਵੇਂ ਇੱਕ ਕਰ ਲਓ, ਮਸਲਾ ਜਿਹੜਾ ਉਹ ਆਣ ਕੇ ਭਾਵਨਾ ਤੇ ਟਿਕਣਾ ਹੈ। ਜਿਹੜੀ ਮੈਂ ਬੇਨਤੀ ਕਹਿਣੀ ਚਾਹੁੰਦਾ, ਪੰਜ ਕੁ ਮਿੰਟ ਮੇਰੇ ਕੋਲ, ਮੈਂ ਕਰਕੇ ਫਿਰ ਆਪਾਂ ਗਾੜੀ ਦਾ ਵੇਖਾਂਗੇ। ਲੇਖੈ ਕਤੇ ਨਾ ਛੁੱਟੀਆਂ, ਕਹਿਣ ਲੱਗੇ ਲੇਖਿਆਂ ਦੇ ਨਾਲ, ਗਿਣਤੀਆਂ ਦੇ ਨਾਲ ਨਹੀਂ ਪਾਰ ਉਤਾਰਾ ਹੋਣਾ। ਲੇਖੈ ਕਤੇ ਨਾ ਛੁੱਟੀਆਂ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੂੰ ਲੇਖਿਆਂ ਦੇ ਨਾਲ, ਗਿਣਤੀਆਂ ਦੇ ਨਾਲ ਬਾਣੀ ਕਦੀ ਨਾ ਪੜਿਆ ਕਰ। ਫਿਰ ਪੜ੍ਹਨੀ ਕਿਵੇਂ ਹੈ? ਸਤਿਗੁਰ ਕਹਿੰਦੇ ਇੱਕ ਪ੍ਰੇਮ ਦੇ ਨਾਲ ਪੜ੍ਹੀ, ਜੇ ਕਿਨਕਾ ਵੀ ਤੇਰੇ ਅੰਦਰ ਟਿਕ ਗਿਆ ਨਾ, ਤੇਰੇ ਅੰਦਰ ਦੀ ਅਵਸਥਾ ਬਣ ਜੇਗੀ। ਕਿਨਕਾ ਏਕ, ਗੁਰੂ ਅਰਜਨ ਸਾਹਿਬ ਦਾ ਰੋਜ਼ ਬਚਨ ਪੜ੍ਹਦੇ ਜੇ ਨਾ ਸੁਖਮਨੀ ਸਾਹਿਬ 'ਚ, ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਕਿਉਂ ਨਹੀਂ ਗਣੀ ਆ ਸਕਦੀ ਜੀ? ਮੰਨੇ ਕੀ ਗਤ, ਇਹਦਾ ਜਵਾਬ ਗੁਰੂ ਨਾਨਕ ਸਾਹਿਬ ਦਿੰਦੇ ਨੇ। ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨ ਆਵੇ, ਕਿਉਂ ਨਹੀਂ ਗਣੀ ਜਾ ਸਕਦੀ? ਕਹਿ ਲੱਗੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ, ਇਹੋ ਜਿਹਾ ਨਾਮ ਹੈ ਨਿਰੰਜਨ ਕਾਲਖ ਰਹਿਤ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ। ਜਿਹੜਾ ਅੰਦਰ ਉਹਨੂੰ ਮਨ ਜਾਂਦਾ ਏ ਉਹਦਾ ਮਨ ਪਤੀਜ ਜਾਂਦਾ ਏ। ਬਾਣੀ ਪੜ੍ਹੀ ਤੇ ਭਾਵਨਾ ਦੇ ਨਾਲ ਪੜ੍ਹੀ।
ਹੁਣ ਭਾਵਨਾ ਦੇ ਨਾਲ ਤਾਂ ਪੜ੍ਹੀ ਜਾਣੀ ਹੈ ਜੇ ਗੁਰੂ ਤੇ ਭਰੋਸਾ ਹੈ। ਅਸੀਂ ਗੁਰੂ ਤੇ ਭਰੋਸਾ ਨਹੀਂ ਕਰਦੇ, ਅਸੀਂ ਮਨੁੱਖ ਤੇ ਭਰੋਸਾ ਕਰਦੇ। ਉਦਾਹਰਨ ਮੈਂ ਤੁਹਾਨੂੰ ਦੇ ਦਿੰਦਾ। ਮੈਂ ਬੜੀ ਵਾਰੀ ਬੇਨਤੀ ਕਰਦਾ ਤੇ ਮੇਰੀ ਬੜੀ ਕੋਸ਼ਿਸ਼ ਹੁੰਦੀ ਹੈ ਕਿ ਸੰਗਤ ਨੂੰ ਵਹਿਮ ਦੇ ਵਿੱਚੋਂ, ਭਰਮ ਚੋਂ ਕੱਢਿਆ ਜਾਵੇ। ਆਪਾਂ ਅਕਸਰ ਵਿਚਾਰ ਕਰਦੇ, ਭਾਈ ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ। ਨਹੀਂ ਨਾ ਪੜ੍ਹਦੇ, ਨਹੀਂ ਉੱਠਿਆ ਜਾਂਦਾ, ਸਾਰਿਆਂ ਦਾ ਹਾਲ ਹੈ। ਤੇ ਇਹ ਪ੍ਰੈਕਟੀਕਲ ਚੀਜ਼ਾਂ ਨੇ ਜੀ। ਮੇਰੇ ਕੋਲ ਕਈ ਲੋਕ ਫਸੇ ਤੋਂ ਫਸੇ ਆਉਂਦੇ ਨੇ, ਤੇ ਜੇ ਮੈਂ ਕਦੇ ਉਹਨੂੰ ਸਵੇਰੇ ਉੱਠ ਕੇ ਕਹਿ ਨਾ ਵੀ ਭਾਈ ਤਿੰਨ ਵਜੇ ਉੱਠ ਕੇ ਤੇ ਚੜ੍ਹਦੇ ਨੂੰ ਮੂੰਹ ਕਰ ਲਈ, ਲਾਗੇ ਨਾਰੀਅਲ ਰੱਖ ਲਈ, ਜੋਤ ਰੱਖ ਲਈ ਤੇ ਜਪਜੀ ਸਾਹਿਬ ਦਾ ਪਾਠ ਕਰਕੇ ਜੈਕਾਰਾ ਛੱਡ ਕੇ ਨਾਰੀਅਲ ਭੰਨਦੀਂ, ਜੇ ਨਾਰੀਅਲ ਭੱਜ ਗਿਆ ਤੇਰਾ ਕੰਮ ਬਣ ਜਾਣਾ। ਵੇਖ ਲਿਓ ਤਿੰਨ ਵਜੇ ਜਿੰਨੇ ਮਰਜ਼ੀ ਨੂੰ ਇਹ ਨੁਕਤੇ ਨਾਲ ਜਿੰਨੇ ਮਰਜ਼ੀ ਉਠਾ ਲਿਓ। ਇਹ ਤੁਹਾਨੂੰ ਲੁੱਟਣ ਦੇ ਤਰੀਕੇ ਨੇ। ਆਪਾਂ ਸਿੱਧੇ ਰਸਤੇ ਆਉਂਦੇ ਨਹੀਂ, ਕੰਮ ਬਾਣੀ ਨੇ ਕਰਨਾ। ਇਹ ਸੱਚੀ ਗੱਲ ਹੈ। ਮੈਂ ਨਹੀਂ ਚਾਹੁੰਦਾ ਡਾਕਟਰ ਸਾਹਿਬ ਇਸ ਚੀਜ਼, ਇਸ ਮਸਲੇ ਵੱਲ ਤੁਰਨ ਨੂੰ, ਮੇਰਾ ਮਨ ਨਹੀਂ ਕਰਦਾ ਹੁੰਦਾ ਕਦੀ ਵੀ, ਪਰ ਜੋ ਹਾਲ ਬਣਦੇ ਜਾ ਰਹੇ ਨੇ ਨਾ, ਤੇ ਮੈਨੂੰ ਲੱਗਦਾ ਵੀ ਨੋਟ ਤਾਈਓ ਕਮਾਏ ਜਾਣੇ ਨੇ, ਹਨਾ। ਭੇਖ ਹੀ ਨੋਟ ਦਿੰਦਾ, ਸਿੱਧਾ ਦਿੰਦਾ ਵੀ ਕੌਣ ਹੈ? ਸਿੱਧੀ ਉਂਗਲੀ ਨਾਲ ਘਿਓ ਨਹੀਂ ਨਾ ਨਿਕਲਦਾ, ਉਹ ਟੇਢੀ ਕਰਨੀ ਪੈਣੀ ਪੰਜਾਬ ਦੀ। ਪਰ ਸੱਚਾਈ ਇਹ ਆ, ਅੱਜ ਡੇਰਿਆਂ ਦੇ ਉੱਤੇ ਇਹੋ ਇਹੋ ਜਿਹੇ ਡੇਰੇ ਨੇ ਜਿਹੜੇ ਦੋ ਦੋ ਵਜੇ ਉੱਠ ਕੇ ਸੰਗਤਾਂ ਉਹ ਜਿਉਂ, ਮੈਂ ਹੁਣ ਕੀ ਸ਼ਬਦ ਵਰਤਾਂ, ਕਮਲਿਆਂ ਵਾਂਗੂ ਇੱਧਰ ਨੂੰ ਵਾਹਿਗੁਰੂ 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 ਜੱਪੀ ਜਾਂਦੀਆਂ ਨੇ। ਆਪਣੇ ਗੁਰਦੁਆਰੇ ਤੇ ਕਦੀ ਪ੍ਰਕਾਸ਼ ਕਰਾਉਣ ਵੀ ਚਾਰ ਵਜੇ ਗੁਰਦੁਆਰੇ ਨਹੀਂ ਗਏ। ਆਹ ਹਾਲ ਨੇ ਸਾਡੇ। ਸਿਰਫ ਅਸੀਂ ਭੁਲੇਖੇ ਦੇ ਉੱਤੇ ਟਿਕੇ ਹਾਂ। ਤੁਹਾਡੇ ਭੁਲੇਖੇ ਦਾ ਨਜਾਇਜ਼ ਫਾਇਦਾ ਚੁੱਕ ਕੇ ਤੁਹਾਨੂੰ ਲੁੱਟਿਆ ਜਾਂਦਾ ਹੈ, ਹੋਰ ਕੋਈ ਗੱਲ ਨਹੀਂ ਹੈਗੀ। ਇਹ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਬੰਦੇ ਦੇ ਮਨ 'ਚ ਹੁੰਦਾ, ਜਦੋਂ ਕੋਈ ਨਵਾਂ ਨਵਾਂ ਨਿਕਲਦਾ ਹੈ ਨਾ, ਜਿਵੇਂ ਇੱਕ ਨਵਾਂ ਨਵਾਂ ਡਾਕਟਰ ਨਿਕਲੇ, ਸ਼ਾਇਦ ਤੁਹਾਡੇ 'ਚ ਕੋਈ ਬੈਠਾ ਹੋਵੇ ਉਹਨੂੰ ਪਤਾ ਹੋਵੇ, ਉਹਦੇ ਮਨ 'ਚ ਹੁੰਦਾ ਮੈਂ ਸਾਰੇ ਠੀਕ ਕਰ ਦੇਣੇ ਇਹਨੂੰ, ਇੱਕ ਅੱਧੀ ਗੋਲੀ ਦੇ ਦਿਓ। ਅਤੇ ਜਿਹੜੇ ਪਿੰਡਾਂ ਵਾਲਿਆਂ ਨੂੰ ਆਦਤ ਪਈ ਹੁੰਦੀ ਵੀ ਖੁਰਾਕ ਨਹੀਂ ਬਣੀ ਤੇ ਆਰਾਮ ਤੇ ਆਉਣਾ ਹੀ ਨਹੀਂ ਹੈ, ਬਸ ਉਹ ਆਦਤਾਂ ਸਾਨੂੰ ਪਈਆਂ ਹੋਈਆਂ ਨੇ। ਸਾਡੇ ਮਨ 'ਚ ਇਹ ਹੈ ਵੀ ਸੱਚਾਈ ਸਾਹਮਣੇ ਰੱਖੀ ਜਾਵੇ, ਪਰ ਸਾਨੂੰ ਭੁਲੇਖਾ ਇੰਨਾ ਕੁ ਜ਼ਿਆਦਾ ਪਾ ਦਿੱਤਾ, ਅਸੀਂ ਇਸ ਚੀਜ਼ ਨੂੰ ਪ੍ਰਵਾਨ ਹੀ ਨਹੀਂ ਕਰ ਪਾ ਰਹੇ। ਅਸੀਂ ਵਹਿਮ ਤੋਂ ਨਹੀਂ ਉੱਠ ਰਹੇ। ਤੇ ਜਿਹੜੀਆਂ ਮੈਂ ਇੱਥੇ ਉਦਾਹਰਨਾਂ ਦਿੰਦਾ ਹੁੰਦਾ, ਠੀਕ ਹੈ ਤੁਹਾਡਾ ਹਾਸਾ ਨਿਕਲ ਜਾਂਦਾ ਮੇਰੇ ਵਾਂਗੂ, ਪਰ ਉਹ ਸੱਚਾਈ ਮੈਂ ਪ੍ਰੈਕਟੀਕਲ ਗੱਲਾਂ ਕਰਦਾ। ਮੈਂ ਅਜਮਾਈਆਂ ਹੋਈਆਂ ਚੀਜ਼ਾਂ ਨੇ, ਟੇਢੀ ਉਂਗਲੀ ਦੇ ਨਾਲ ਬੜੇ ਘਿਓ ਕੱਢੇ ਹੋਏ ਨੇ ਮੈਂ। ਪਰ ਇੱਕ ਗੱਲ ਯਾਦ ਰੱਖਿਓ, ਜਿਹੜਾ ਟੇਢੀ ਉਂਗਲੀ ਨਾਲ ਘਿਓ ਹੈ, ਬੇੜਾ ਗਰਕ ਤੁਹਾਡਾ ਵੀ ਤੇ ਮੇਰਾ ਦੋਵਾਂ ਦਾ ਹੋਣਾ। ਮੈਂ ਬਸ ਇਸ ਚੀਜ਼ ਤੋਂ ਡਰਦਾ, ਹੋਰ ਕੋਈ ਗੱਲ ਨਹੀਂ। ਜਿਹੜਾ ਪ੍ਰੇਮ ਗੁਰੂ ਦੇ ਬਾਣੀ ਦੇ ਨਾਲ ਪੈਣਾ ਹੈ, ਉਹ ਅੰਦਰੋਂ ਸੱਚ ਦੇ ਨਾਲ ਪੈਣਾ ਹੈ। ਜੇ ਤੂੰ ਸੱਚ ਦੇ ਉੱਤੇ ਪਹਿਰਾ ਦੇਣਾ ਹੈ ਤੇ ਸੱਚ ਦੇ ਨਾਲ ਤੇ ਤੈਨੂੰ ਭਰੋਸਾ ਤੇ ਬੱਝਿਆ ਹੀ ਨਹੀਂ ਗੁਰੂ ਤੇ।
ਅੱਜ ਚੁਪਹਿਰਿਆਂ ਦਾ ਜਿੰਨਾ ਰੌਲਾ ਪੈ ਰਿਹਾ ਹੈ ਜਾਂ ਜਿੰਨਾ ਪਖੰਡਵਾਦ ਦਾ ਰੌਲਾ ਪੈ ਰਿਹਾ ਹੈ, ਉਹ ਇਸੇ ਕਰਕੇ ਸਾਰੀਆਂ ਗੱਲਾਂ ਦਾ ਰੌਲਾ ਪੈ ਰਿਹਾ ਹੈ। ਬਾਣੀ ਉਹੋ ਹੀ ਹੈ, ਸਾਰਾ ਕੁਝ ਉਹੋ ਹੀ ਹੈ, ਬਸ ਤੁਹਾਡਾ ਮਨ ਜਿਹੜਾ ਉਹ ਇੱਕ ਪਾਸੇ ਨੂੰ ਕਨਵਰਟ ਕਰਕੇ ਲਾ ਦਿੱਤਾ ਗਿਆ, ਇੱਕ ਪਾਸੇ ਧਿਆਨ ਦੇ ਦਿੱਤਾ ਗਿਆ, ਇੱਧਰੋਂ ਹਟਾ ਦਿੱਤਾ ਗਿਆ। ਅਸੀਂ ਉਹ ਮੈਂ ਇਹ ਨਹੀਂ ਕਹਿੰਦਾ ਵੀ ਬਾਣੀ ਨਹੀਂ ਪੜ੍ਹਨੀ ਚਾਹੀਦੀ, ਪਰ ਕਲਾ ਬਾਣੀ ਦੀ ਵਰਤਦੀ ਹੈ। ਜੇ ਮੈਂ ਭੁਲੇਖਾ ਪਾਵਾਂਗਾ ਤੇ ਮੇਰਾ ਘਰ ਚੱਲੀ ਜਾਣਾ, ਬਸ ਮਸਲਾ ਇੰਨਾ ਕੁ ਹੈ। ਗੱਲ ਸਿਰਫ ਭਰੋਸੇ ਦੀ ਹੈ। ਜਿੱਦਣ ਗੁਰੂ ਤੇ ਭਰੋਸਾ ਬੱਝ ਗਿਆ ਨਾ, ਤੇ ਮੈਂ ਉਦਣ ਵੀ ਸਲੋਕ ਕਿਹਾ ਸੀ, ਨਾਨਕ ਘਰ ਹੀ ਬੈਠਿਆਂ ਸ਼ੌ ਮਿਲੇ ਜੇ ਨੀਅਤ ਰਾਸ ਕਰੇ, ਤੈਨੂੰ ਅੰਦਰੋਂ ਹੀ ਪਰਮਾਤਮਾ ਮਿਲ ਜੇਗਾ, ਬਾਹਰ ਭੱਜਣ ਦੀ ਲੋੜ ਨਹੀਂ। ਤੇ ਅੱਜ ਸਭ ਤੋਂ ਵੱਧ ਦੁਖੀ ਧਰਮੀ ਮਨੁੱਖ ਹੈ। ਨਾਸਤਕ ਨੂੰ ਮੈਂ ਤਾਂ ਨਹੀਂ ਕਦੀ ਦੁਖੀ ਦੇਖਿਆ, ਜਿਹੜੇ ਖਾਸ ਕਰਕੇ ਕਾਮਰੇਡ ਸੋਚਦੇ ਨੇ ਉਹ ਕਦੀ ਦੁਖੀ ਨਹੀਂ ਦੇਖੇ। ਉਹ ਆਂਦੇ ਜੋ ਹੁੰਦਾ ਹੈ ਬਸ ਠੀਕ ਹੈ, ਕੁਦਰਤ ਹੈ। ਗੱਲ ਤੇ ਉੱਥੇ ਕੋਈ ਕੁਦਰਤ ਕਹਦੇ, ਰੱਬ ਕਹਦੇ, ਉਹ ਚੰਗੇ ਭਲੇ ਨੇ, ਧਰਮੀ ਅੱਜ ਦੁਖੀ ਤੁਰਿਆ ਫਿਰਦਾ ਹੈ। ਕਿਉਂ? ਕਿਉਂਕਿ ਗੁਰੂ ਤੇ ਭਰੋਸਾ ਨਹੀਂ। ਕਦੀ ਇੱਧਰ ਪੈਰ ਰੱਖਤਾ, ਕਦੀ ਇੱਧਰ ਪੈਰ ਰੱਖਤਾ, ਕਦੀ ਗੁਰਦੁਆਰੇ ਮੱਥਾ ਟੇਕਦਾ, ਕਦੀ ਮਾਤਾ ਤੇ ਟੇਕਤਾ, ਕਦੀ ਕਿਸੇ ਬਾਬੇ ਤੇ ਟੇਕਤਾ। ਸਤਿਗੁਰੂ ਕਹਿੰਦੇ ਤੇਰਾ ਸ਼ਬਦ ਦੇ ਨਾਲ ਪਿਆਰ ਨਹੀਂ ਪਿਆ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਗੁਰੂ ਤੇ ਭਰੋਸਾ ਨਹੀਂ ਬੱਝਾ, ਸ਼ਬਦ ਨਾ ਲਾਗੋ ਭਾਉ। ਅੱਗੇ ਸ਼ਬਦ ਹੈ ਜੀ, ਉਸ ਨੂੰ, ਉਸ ਮਨੁੱਖ ਨੂੰ ਜਿਹਨੇ ਭਰੋਸਾ ਨਹੀਂ ਕੀਤਾ, ਸੁੱਖ ਨਾ ਉਪਜੈ, ਉਹਨੂੰ ਆਤਮਿਕ ਸੁੱਖ ਨਹੀਂ ਮਿਲਣਾ, ਭਾਵੇਂ ਸੌ ਗੇੜਾ ਆਵੋ ਜਾਓ। ਕਹਿੰਦੇ ਭਾਵੇਂ ਸੌ ਦੇ ਗਿਣਤੀ ਦੇ ਹਿਸਾਬ ਦੇ ਨਾਲ ਸੈਂਕੜੇ ਗੇੜੇ ਕਿਉਂ ਨਾ ਗੁਰੂ ਕੋਲ ਮਾਰ ਲਵੇਂ, ਜੇ ਅੰਦਰ ਭਰੋਸਾ ਨਹੀਂ, ਜੇ ਗੁਰੂ ਦੇ ਉੱਤੇ ਭਰੋਸਾ ਨਹੀਂ ਬੱਝਾ, ਸ਼ਬਦ ਦੇ ਨਾਲ ਪਿਆਰ ਨਹੀਂ ਮਿਲਿਆ, ਤੇ ਅੰਦਰ ਜਿਹੜਾ ਉਹ ਟਿਕਣਾ ਨਹੀਂ, ਅੰਦਰ ਤੜਫੱਲੀ ਮੱਚੀ ਰਵੇਗੀ। ਉਹ ਕਿਵੇਂ ਅੰਦਰ ਜਿਹੜਾ ਇਹ ਸੁੱਖ ਤੋਂ ਸੱਖਣਾ ਰਹਿ ਜਾਂਦਾ ਏ, ਇਹਦੀ ਵਿਆਖਿਆ ਆਪਾਂ ਕੱਲ੍ਹ ਨੂੰ ਕਰਾਂਗੇ। ਸਮੇਂ ਦੀ ਸਮਾਪਤੀ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਜੀ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸਨੋ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।